ਆਹ ਜੀ ਜਿਵੇਂ ਤੁਸੀਂ ਜਾਣਦੇ ਹੈਗੇ 8 ਜੁਲਾਈ ਨੂੰ ਇੱਕ ਗਲੋਬਲ ਇਮੀਗ੍ਰੇਸ਼ਨ ਸੈਂਟਰ ਹੈਗੀ ਸਿਟੀ ਪੁਲਿਸ ਸਟੇਸ਼ਨ ਦੇ ਹੱਦ ਦੇ ਵਿੱਚ ਜੋ ਆਉਂਦਾ ਉੱਥੇ ਇੱਕ ਸ਼ਾਮੀ ਵਾਰਦਾਤ ਹੋਈ ਸੀਗੀ ਕਿ ਦੋ ਨਕਾਬਪੋਸ਼ ਜੋ ਵਿਅਕਤੀ ਉਹ ਆਉਂਦੇ ਨੇ ਔਰ ਉਹਨਾਂ ਦੀ ਇੱਕ ਕਾਂਜ ਦੇ ਦੇ ਵਿੱਚ ਬੁਏ ਦੇ ਉੱਤੇ ਉਹਨੇ ਗੋਲੀ ਮਾਰ ਕੇ ਫਿਰ ਉਥੋਂ ਦੀ ਭੱਜ ਜਾਂਦੇ ਨੇ ਸੋ ਇਹਦੇ ਵਿੱਚ ਕਾਰਨ ਵੀ ਨਹੀਂ ਪਤਾ ਸੀਗਾ ਇਨੀਸ਼ੀਅਲੀ ਔਰ ਨਾ ਹੀ ਓਨਰ ਨੂੰ ਪਤਾ ਸੀ ਕਿ ਕਿਉਂ ਹੋਇਆ ਕੀ ਹੋਇਆ बट दैन टैक्नीकल इतम करते हुए इनपुट इनपुटते और नाले जो है ह्यूमन इंटैलीजेंस से कम करते हुए जो अपनी पुलिस स्टेशन सिटी का टीम है और सीआई uh, टीम ने उन्हें uh, हफ्ते के अंदर ही एक हफ्ते के अंदर ही चे जो तीन अक्यूज अरेस्ट की है उन्हें uh, एक महकदीप सिंह और uh, जो uh, जगदीश सिंह ये दोवे ने ही uh, हरीके uh, हरीके पिंड है जिला तरन तारण ਅਰੁਦੇ ਨਾਲ ਉਹਨਾਂ ਦਾ ਇੱਕ ਸਾਥੀ ਸੀਗਾ 파ਰਸ ਉਹ ਉਹ ਹੈਗਾ ਅੰਮ੍ਰਿਤਸਰ ਦੇ ਰਹਿਣ ਵਾਲਾ ਇਹ ਤਿੰਨੋਂ ਹੀ ਹੈ ਉਹ ਆਇਲਟ ਸਪਰਦਸੀ ਅ ਅੰਮ੍ਰਿਤਸਰ ਔਰ ਤਿੰਨੋਂ ਤਸਪੂਦੀ ਪੜੇ ਹੋਏ ਨੇ ਔਰ ਜੋ ਹੈਗਾ 22 23 ਸਾਲ ਇਹਨਾਂ ਦੀ ਉਮਰ ਹੈਗੀ ਤੋਂ ਇਨੇ 8 ਤਰੀਕ ਨੂੰ ਆਏ ਸੀਗੇ ਆਖੇ ਇੱਕ ਇਹਨਾਂ ਦਾ ਕਾਮਨ ਦੋਸਤ ਹੈਗਾ ਉਹ ਬਾਹਰ ਬੈਠਾ ਹੋਇਆ ਉਹਨਾਂ ਦੇ ਕਹਿਣ ਤੇ ਇਨੇ ਇਹਨਾਂ ਨੂੰ ਲਾਲਚ ਦਿੱਤਾ ਗਿਆ ਕਿ 10000 ਦਾ उन्होंने कहने इन्हें फिर आगे इतने गोली मार के फिर इत चल गए उसके बाद जो अपनी ह्यूमन इंटैलीजेंस के उ और फिर टेक्नीकल देनालिस बेसिस से महकदीप को अरेस्ट किया गया इतने अपने पुलिस स्टेशन सिविल लाइन के हद तो और उसके बाद जो जगदीश और पारिस है उन्होंने उन्होंने न जो ओल्ड बाईपास है वहाँ से अरेस्ट किया गया और उन्होंने वलों दो गो वारदात यूज हो गए ਇੱਕ ਸਕੋਡਾ ਔਰ ਇੱਕ ਸਵਿਫਟ ਦੋ ਗੱਡੀਆਂ ਬਰਾਮਦ ਕੀਤੀ ਗਈ ਹੈਗੀ ਨਾਲੇ ਜੋ ਪਿਸਟਲ ਜੋ ਯੂਜ਼ ਹੋਇਆ ਸੀਗਾ ਵਰਤੇ ਗਏ ਸੀਗੇ ਗੋਲੀ ਮਾਰਨ ਉਹ ਵੀ ਜੋ ਹੈਗਾ ਬਰਾਮਦ ਹੋਈ ਹੋਈ ਹੈ ਜੀ ਥੈਂਕ ਯੂ ਅ ਇਹਦੇ ਵਿੱਚ ਇਹ ਜੋ ਤਿੰਨ ਜਿੰਕੇ ਅਰੈਸਟ ਹੋਈ ਹੈ ਤਿੰਨ ਅਕਿਊ ਜੋ ਅਰੈਸਟ ਹੋਏ ਹਨ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹਨੇ ਇਹਨਾਂ ਨੂੰ ਇਹੀ ਦੱਸਿਆ ਗਿਆ ਸੀਗਾ ਕਿ ਮੇਰਾ ਨਿੱਜੀ ਰੰਜਿਸ਼ ਹੈਗੀ ਜੋ ਇਹ ਕੰਪਨੀ ਹੈਗੇ ਆ ਇਹਦੇ ਇਹਨਾਂ ਦੇ ਨਾਲ ਮੇਰੀ ਨਿੱਜੀ ਨਿੱਜੀ ਰੰਜਿਸ਼ ਹੈ ਤੂੰ ਤੁਸੀਂ ਜਾ ਕੇ ਉਥੇ ਏਦਾਂ ਗੋਲੀ ਚਲਾਨੀ ਹੈਗੀ ਹੁਣ ਹੁਣ ਤੱਕ ਤਾਂ ਆਗਲ ਸਾਹਮਣੇ ਆਈ ਹੈ ਲੇਕਿਨ ਅਭੀ ہماری ਜੋ ਪ੍ਰੀਲੀਮినਰੀ ਇਨਵੈਸਟੀਗੇਸ਼ਨ ਹੈਗਾ ਉਹਦੇ ਵਿੱਚ ਇੰਨੇ ਸ਼ਾਇਦ ਪੈਸੇ ਦੀ ਡਿਮਾਂਡ ਕੀਤੀ ਸੀ ਇਹਨਾਂ ਜੋ ਓਨਰ ਹੈਗੇ ਉਹਨਾਂ ਵੱਲੋਂ ਪੈਸੇ ਦੀ ਡਿਮਾਂਡ ਕੀਤੀ ਸੀ ਲੇਕਿਨ ਕਿੰਨਾ ਪੈਸੇ ਹੈਗੇ ਆ ਕੀ ਉਹ ਸਾਰੇ ਹਲੇ ਜੋ ਇਨਵੈਸਟੀਗੇਸ਼ਨ ਦੀ ਫਰਦਰ ਇਨਵੈਸਟੀਗੇਸ਼ਨ ਨਹੀਂ ਜੀ ਇਹ ਗੇਅਰ ਲਾਇਸੈਂਸੀ ਹੈਗੀ ਨਜਾਇਜ਼ ਆਸਪਾ ਅੱਛਾ ਕਿੰਨੇ ਕਿੰਨੇ ਘਰਾਸ ਹਨ ਹਾਲੇ ਤੱਕ ਇੱਕ ਜੋ ਹਥਿਆਰੇ ਉਬਰਾਹਮ ਇਹਨਾਂ ਦੇ ਕੋਲ ਇੱਕੋ ਹੀ ਸੀ ਗੁਨ ਤੱਕ ਦੀ ਜੋ ਹੁਣ ਤੱਕ ਦੀ ਜੋ ਵਾਰਦਾਤ ਦੇ ਵਿੱਚ ਵੀ ਵਿਖਿਆ ਔਰ ਜੋ ਉਹਨਾਂ ਦੀ ਕੁਝ ਵਿਸ਼ਤੇ ਵੀ ਜੋ ਆਈ ਹੋਈ ਹੈ ਉਹ ਇੱਕ ਅਸਲਾ ਇਹਨਾਂ ਕੋਲ ਸੀ ਇਹ ਤੋਂ ਪਹਿਲੇ ਵਾਲੀ ਜੋ ਹਲੇ ਕੋਈ ਪਛਾਣ ਨਹੀਂ ਇਹਦੇ ਤੇ ਆਈ ਹੋਈ ਹੈ ਹਲੇ ਤੱਕ ਔਰ ਨਾ ਹੀ ਕ੍ਰਿਮੀਨਲ ਬੈਕਗ੍ਰਾਉਂਡ ਜਿਵੇਂਗਾ ਇਹਨਾਂ ਦਾ ਸਮਾਂ ਨਹੀਂ ਹੈ ਰਾਈਟ ਥੈਂਕ ਯੂ ਘੁੰਮ ਤੱਕ ਤਾਂ ਆਗਲ ਸਾਮੀ ਆਈ ਲੇਕਿਨ ਅਭੀ ਹਮਾਰੀ ਜੋ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਹੈਗਾ ਉਹਦੇ ਵਿੱਚ ਇਨੇ ਸ਼ਾਇਦ ਪੈਸੇ ਦੀ ਡਿਮਾਂਡ ਕੀਤੀ ਸੀਗੀ ਇਹਨਾਂ ਜੋ ਓਨਰ ਹੈਗੇ ਉਹਨਾਂ ਵੱਲੋਂ ਪੈਸੇ ਦੀ ਗਵਾਰੰਟੀ ਸੀਗੀ ਲੇਕਿਨ ਕਿੰਨਾ ਪੈਸੇ ਹੈਗੇ ਆ ਕੀ ਉਹ ਸਾਰੇ ਹਲੇ ਜੋ ਇਨਵੈਸਟੀਗੇਸ਼ਨ ਦੀ ਫਰਦਰ ਇਨਵੈਸਟੀਗੇਸ਼ਨ ਨਹੀਂ ਜੀ ਇਹ ਗੇਅਰ ਲਾਇਸੈਂਸੀ ਹੈਗੀ ਨਜਾਇਜ਼ ਅਸਟਾਨ ਹੈ ਹਾਂਜੀ ਕਿੰਨੇ ਕਿੰਨੇ ਇਤਿਹਾਰ ਹਲੇ ਤੱਕ ਇੱਕ ਜੋ ਹਤਿਆਰੇ ਓਬਰਾ ਇਨਾਂ ਦੇ ਕੋਲ ਇੱਕੋ ਹੀ ਸੀ ਗੱਲ ਹੁਣ ਤੱਕ ਦੀ ਜੋ ਹੁਣ ਤੱਕ ਦੀ ਜੋ ਵਾਰਦਾਤ ਦੇ ਵਿੱਚ ਵੀ ਵਿਖਿਆ ਔਰ ਜੋ ਉਹਨਾਂ ਦੀ ਕੁਝ ਵਿੱਚ ਤੇ ਵੀ ਜੋ ਆਈ ਹੋਈ ਹੈ ਉਹ ਇੱਕ ਅਸਲਾ ਹੀ ਨਾਲ ਕੋਲ ਸੀ ਇਹ ਤੋ ਪਹਿਲੇ ਵਾਲੀ ਜੋ ਹਲੇ ਕੋਈ ਪਛਾਣ ਨਹੀਂ ਇਹਦੇ ਤੇ ਆਈ ਹੋਈ ਹੈ ਹਲੇ ਤੱਕ ਔਰ ਨਾ ਹੀ ਕ੍ਰਿਮੀਨਲ ਬੈਕਗ੍ਰਾਉਂਡ ਜੋ ਵਗਾ ਇਹਨਾਂ ਦਾ ਸਮੇਂ ਨਹੀਂ ਆਈ ਹੈ ਰਾਈਟ ਥੈਂਕ ਯੂ